मेरे प्यारे दोस्तों, कैसे हो? अच्छे हो, बढ़िया हो? तो आपको बता देता हूँ, आपका भाई भेजते रहता है, आपको पता ही है वीडियो लेबर वाली, जो भी लेबर में मजदूर और लगे हुए हैं काम करने वाले, जो भी लेबर है, सभी की सभी लेबर आज के टाइम सब लोग मजदूर ही हैं, लेबर ही है, तो उसके लिए वीडियो है, है ना। तो मैं खड़ा हूँ लेबर चौक के अंदर, ठीक है। देख लो यार कितने लोग परेशान हैं। इसके लिए कोई हल नहीं है, कोई हल नहीं है। मैं भी आता हूँ काम के लिए, वापस चले जाते हैं। सोचते हैं कहीं ना कहीं भी काम कर ले, चल कोई दुकान में मिल जाएगा, जाके कहीं और काम मिल जाएगा, कहीं काम नहीं मिल रहा है। सब लोग फ्री हैं, सब लोग जो पढ़े लिखे लोग हैं ना, जो पढ़े लिखे लोग हैं, जो भी सब लोग यहाँ होते हैं लाइनों दीवार के ऊपर हैं। इन लोगों का इतना ज़्यादा हार्ड वर्क हो गया ना, सब लोग का हार्ड वर्क हो गया है। यहाँ पे किसी को भी कोई काम नहीं मिल रहा, कोई भी पूछता नहीं है किसी को भी, जो लेबर वाले खास करके हैं। और इनका कौन है यार, इनकी सरकार है। जो लेबर का नाम दिया गया है मजदूर एकता बोलते हैं ना, मजदूर एकता जिंदाबाद बोलते हैं हम, वो सिस्टम सब दूर ही हो गया, मुझे तो ऐसा लग रहा है। क्यों? क्योंकि किसी को भी लेबर वाले को सुना नहीं जा रहा, खाली नारे तो हम लगा रहे हैं, मजदूर एकता जिंदाबाद बोलते हैं, कुछ भी ऐसा हल नहीं है। सब लोग फ्री घूमी जा रहे हैं, सब लोग बैठे हैं। कितने लोग हैं, सब लोग की वीडियो दिखाऊंगा मैं, सब लोग बैठे हैं, ये सब लेबर वाले बैठे हैं यहाँ। यहाँ पे कोई भी मुलाजिम नहीं लगा हुआ, सब लोग दुखी परेशान, पता नहीं क्या चक्कर हो रखा है। कोई काम तो है नहीं यार, ये काम होगा तो सब लोग फिर ही सेट रहेंगे ना, काम है नहीं है। है भाई, ਕੋਈ ਨਹੀਂ ਸੁਣਦਾ ਇੱਥੇ, ਇਹ ਸੁਣੂਗਾ ਕੌਣ ਫਿਰ? ਜੇ ਕੋਈ ਨਹੀਂ ਸਰਕਾਰ ਸੁਣਨ ਵਾਲੀ, ਸਰਕਾਰ ਜਮੀ ਨਹੀਂ ਸੁਣਦੀ ਹੈਗੀ ਸਾਡੀ ਗੱਲ। ਸਹੀ ਗੱਲ ਕਹੀ ਆ ਬਾਈ, ਕਹਿੰਦਾ ਇੱਥੇ ਕੋਈ ਨਹੀਂ ਸੁਣਦਾ ਵੀਰੇ, ਹੋਕਾ ਸੁਣਿਆ ਹੋਊ ਵਿੱਚ ਆਵਾਜ਼ ਦੇ, ਹਨਾ। ਇਹੀ ਗੱਲ ਆ, ਕਿਉਂਕਿ ਇੱਥੇ ਯਾਰ ਕੋਈ ਨਹੀਂ ਕਿਸੇ ਨੂੰ ਸੁਣ ਰਿਹਾ। ਜਿਹੜੇ ਲੇਬਰ ਵਾਲੇ ਬੰਦੇ ਨੇ, ਸਾਰੇ ਮਜ਼ਦੂਰਾਂ ਹੀ ਬੈਠੇ ਨੇ, ਕਿੰਨੇ ਪਰੇਸ਼ਾਨ ਨੇ, ਮੈਨੂੰ ਪਤਾ ਇੱਥੇ, ਕਿਉਂਕਿ ਮੈਂ ਖੜਾ। ਜੇ ਤੁਸੀਂ ਇੱਥੇ ਆ ਕੇ ਬੈਠੋਗੇ ਨਾ, ਇੱਥੇ ਆ ਕੇ ਖੜੋਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕਿੰਨੇ ਦੁਖੀ ਨੇ ਸਾਰੇ ਜਾਣੇ। ਸਾਰੇ ਜਾਣੇ ਬਹੁਤ ਦੁਖੀ ਹੋਏ ਬੈਠੇ ਨੇ ਅੱਜ ਦੇ ਟਾਈਮ। ਕੁਛ ਨਾ ਕੁਛ ਤਾਂ ਹੱਲ ਕੀਤਾ ਜਾਵੇ, ਸਰਕਾਰ ਮਾੜਾ ਮੋਟਾ ਹੱਲ ਨਹੀਂ ਕਰ ਸਕਦੀ। ਸਾਰੇ ਬੰਦੇ ਦੇ ਕਿੱਡੇ ਕਿੱਡੇ ਬਿਜ਼ਨਸ ਇੱਥੇ ਖੋਲ ਰੱਖੇ ਨੇ, ਕਿੰਨੇ ਇੱਥੇ ਰੁਪਈਆ ਰੁੜੀ ਜਾਂਦਾ ਹੈਗਾ, ਕਿੰਨੇ ਇੱਥੇ ਨਸ਼ਾ ਨਸ਼ਾ ਵੇਚੀ ਜਾਂਦੇ ਨੇ, ਠੀਕ ਆ। ਸਾਰਾ ਸਿਸਟਮ ਪਹਿਲੀ ਤਾਂ ਗੱਲ ਨਸ਼ੇ ਦੀ ਹੋਈ ਪਈ ਆ ਇੱਥੇ, ਧੱਜੀਆਂ ਉਡਾਤੀਆਂ, ਬੁਰਾ ਹਾਲ ਕਰਤਾ ਸਾਰਿਆਂ ਦਾ। ਇਹ ਕਾਹਤੋਂ ਕਰੀ ਜਾਂਦੇ ਹੋ ਤੁਸੀਂ? ਮਾੜਾ ਮੋਟਾ ਸੇਵਨ ਤੁਸੀਂ ਰਹਿੰਦੇ ਨਹੀਂ ਹੈਗੇ, ਇੰਨਾ ਤੁਸੀਂ ਕੰਮ ਕਰੀ ਸਕਦੇ ਹੋ। ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ, ਮਾੜਾ ਮੋਟਾ ਤਾਂ ਕਰੋ ਇਹਨਾਂ ਦਾ ਹੱਲ। ਇਹਨਾਂ ਦਾ ਕੋਈ ਵੀ ਹੱਲ ਨਹੀਂ ਕਰ ਰਹੇ ਤੁਸੀਂ। ਮੈਂ ਇੱਥੇ ਖੜਾ ਭਲਾ, ਮੈਂ ਹਰ ਟਾਈਮ ਬੰਬੇ ਹੁੰਨਾ ਜਾਂ ਕਿਸੇ ਪਾਸੇ ਹੋਰ ਹੁੰਨਾ, ਜਦੋਂ ਇੱਥੇ ਖੜਾ ਤਾਂ ਹੁਣ
ਚੱਲਦਾ ਤੂੰ, ਸਾਨੂੰ ਪਤਾ। ਇੱਧਰ ਇਹਦਾ ਵੀ ਬਿਆਨ ਸੁਣ ਲਾ। ਉਹ ਚਲੋ ਤੂੰ ਵੀ ਦੇਖ ਥੋੜੀ ਦੇਖ ਰਿਹਾ ਕਰ। ਇੱਧਰ ਤੇਰੇ ਬੰਨੇ ਚੱਕ ਲੱਗਣ ਦੇ। ਉਰੇ ਆ ਦੇ।
ਸਾਰੇ ਜਾਣੇ ਦੇਖ ਲੈ ਇੰਨੇ ਦੁਖੀ ਨੇ। ਹਾਂ, ਕੀ ਗੱਲ ਸੀ?
ਇਹਨਾਂ ਦੀ ਇਹਨਾਂ ਦੀ ਇਹਦੀ ਲੈਬ ਕਰ ਮੜੀ।
ਅੱਛਾ, ਕੀ ਗੱਲ ਹੋ ਰਹੀ ਹੈ?
ਦੱਸ ਬਈ, ਦੱਸ ਕੀ ਕਹਿੰਦਾ ਸੀ?
ਬਸ ਓਕੇ ਆ, ਦੱਸ ਦੋ ਜਿਹਨੂੰ ਵੀ ਕੋਈ ਵੀ ਦੁੱਖ ਆ, ਆਪਣੇ ਸਾਰੇ ਮੇਰੇ ਵੀਰ ਭਰਾ ਖੜੇ ਹੋ, ਸਾਰੇ ਜਾਣੇ, ਸਾਰੇ ਮਜ਼ਦੂਰ ਵੀਰ ਖੜੇ ਨੇ, ਸਾਰਿਆਂ ਦੀ ਇੰਨੀ ਦੁੱਖ ਆ, ਬਹੁਤ ਜ਼ਿਆਦਾ ਦੁੱਖ ਆ, ਸਾਰਿਆਂ ਨੂੰ ਹੀ ਦੁੱਖ ਆ।
ਦੱਸ ਯਾਰ। ਲੈਬ ਚੈਨਲ ਇਹਦਾ।
ਕਿਉਂ? ਕੋਈ ਕੰਮ ਹੀ ਨਹੀਂ ਮਿਲਦਾ। ਸੱਤ ਸੌ ਰੁਪਏ ਦਿਹਾੜੀ ਦੇ ਰਹੇ ਨੇ, ਸੱਤ ਸੌ ਦੇ ਕੋਈ ਆਉਂਦਾ ਵੀ ਨਹੀਂ ਲੈਣ, ਕਹਿਣਗੇ ਪੰਜ ਸੌ ਰੁਪਏ ਤੇ ਕੰਮ ਕਰ ਲੈ, ਪੱਕਾ ਲੱਗ ਜਾ। ਪੱਕੇ ਕੰਮ ਤਿੰਨ ਦਿਨ ਨਹੀਂ ਕਰਦਾ, ਤੀਜੇ ਦਿਨ ਹੀ ਬਹਿਸ ਹੋ ਜਾਂਦੀ ਆ, ਹਟਾ ਦਿੰਦੇ ਨੇ, ਫੇਰ ਦੁਬਾਰਾ ਇੱਥੇ ਕੰਮ ਲੱਭਦੇ ਨੇ। ਮਜ਼ਦੂਰ ਨੇ ਦੁਖੀ ਨੇ ਸਾਰੇ ਜਣੇ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੇਖੋ ਜੀ, ਇੰਨਾ ਬੁਰਾ ਹਾਲ ਆ ਬਰਨਾਲੇ ਦੁਨੀਆ ਦੇ ਵਿੱਚ, ਨਾ ਦਿਹਾੜੀ ਲੱਗਦੀ ਆ, ਨਾ ਲੱਗਣ ਦਿੰਦੇ ਨੇ।
ਠੀਕ ਹੈ, ਦਿਹਾੜੀ ਲੱਗਦੀ ਹੈ ਤਾਂ ਲੱਗਣ ਦਿੰਦੇ ਨੇ
ਇੱਥੇ ਨਸ਼ਾ ਕਰਕੇ ਲੋਕ ਇੱਥੇ ਤੁਰੇ ਫਿਰਦੇ, ਸਾਡੇ ਵਰਗੇ ਗਰੀਬ ਬੰਦੇ ਨੂੰ ਪੰਦਰਾਂ ਪੰਦਰਾਂ ਦਿਨ ਹੋ ਗਏ ਭੁੱਖੇ ਮਰਦੇ ਫਿਰਦੇ ਆ ਜੀ। ਸਾਡਾ ਕੋਈ ਆਸਰਾ ਕਰਿਆ ਜਾਵੇ। ਬਰਨਾਲੇ ਯੂਨੀਅਨ 'ਚ ਕੋਈ ਮਾੜੇ ਮੋਟੇ ਇਨਕੁਆਰੀ ਹੋਣੀ ਚਾਹੀਦੀ ਹੈ, ਕੋਈ ਨਸ਼ਾ ਵੇਚਣਾ, ਕੋਈ ਦੇ ਜੇਬ 'ਚ ਸੂਟਾ ਜੀ, ਕੋਈ ਜੇਬ 'ਚ ਪੈਸੇ ਨਹੀਂ।
ਸਾਰੇ।
ਨਸ਼ਾ ਦਾ ਭੈਣ ਦੀ ਲੰਨ ਲਵੇ ਯਾਰ ਬਾਈ।
ਸਾਡੀ ਦਿਹਾੜੀ ਲੱਗਣ ਦਿੰਦੇ।
ਹਾਂ ਬਾਈ, ਬਸ ਠੀਕ ਹੈ, ਠੀਕ ਆ। ਪਰ ਮੇਰੀ ਗੱਲ ਤਾਂ ਸੁਣੋ, ਗੱਲ ਸੁਣ ਕੇ ਜਾਇਓ। ਜਿਹੜੇ ਇੱਥੇ ਬੰਦੇ ਬੈਠੇ ਨੇ, ਸਾਰੇ ਨਸ਼ਾ ਤਾਂ ਨਹੀਂ ਵੇਚ ਰਹੇ, ਸਾਰੇ ਨਸ਼ਾ ਤਾਂ ਨਹੀਂ ਖਾ ਰਹੇ, ਮਜ਼ਦੂਰ ਇੱਥੇ ਬੈਠੇ ਨੇ।
ਨਹੀਂ, ਸਾਰੇ ਨਹੀਂ, ਨਹੀਂ ਨਹੀਂ, ਹਾਂ,
ਮੈਂ ਗੱਲ ਕਰ ਰਿਹਾ ਮਜ਼ਦੂਰ ਦੀ, ਨਾ ਕਿ ਨਸ਼ਾ ਵੇਚਣ ਵਾਲੇ ਦੀ, ਨਾ ਕਿ ਕੋਈ ਜੇ ਭਾਵੇਂ ਲੈ ਕੇ ਘੁੰਮਣ ਵਾਲੇ ਦੀ। ਮੈਂ ਪਤਾ ਗੱਲ ਕਿਹਦੀ ਕਰਦਾ, ਜਿਹੜੇ ਇੱਥੇ ਬੈਠੇ ਨੇ, ਖੜੇ ਨੇ, ਉਹਦੇ ਕੌਣ ਨੇ? ਇਹ ਸਾਰੇ ਮਜ਼ਦੂਰ ਹੀ ਨੇ।
ਉਹ ਵਿੱਚ ਵਿੱਚ ਕੰਮ ਖਰਾਬ ਕਰਦੇ ਨੇ ਵਿੱਚ ਜਿਹੜੇ ਆਉਂਦੇ ਆ।
ਵਿੱਚ ਕੰਮ ਖਰਾਬ ਕਰਦੇ ਨੇ। ਜਿਹੜੇ ਵਿੱਚ ਨਹੀਂ ਕੰਮ ਖਰਾਬ ਕਰਦੇ, ਸਾਈਡ ਤੇ ਕੱਢ ਲੈਂਦੇ ਆ, ਬਾਕੀ ਨੂੰ ਤਾਂ ਕੰਮ ਮਿਲ ਜੇ।
ਹਾਂ ਹਾਂ, ਅਸੀਂ ਆ ਸਾਈਡ ਤੇ ਬੈਠੇ ਆ ਸਾਨੂੰ ਤੇ ਉਹੀ ਤਾਂ ਗੱਲ ਆ।
ਉਹਨਾਂ ਨੂੰ ਕੰਮ ਕਿਉਂ ਨਹੀਂ ਮਿਲਦਾ? ਤਾਂ ਕਰਕੇ ਮੈਂ ਤੁਹਾਨੂੰ ਤੁਹਾਡੀ ਗੱਲ ਨਾਲ ਸਹਿਮਤ ਹਾਂ, ਠੀਕ ਹੈ ਨਾ?
ਉਹ ਹਾਂ ਹਾਂ, ਉਹੀ
ਤਾਂ ਕਰਕੇ ਆਪਾਂ ਗੱਲ ਅਪੀਲ ਇਹਨਾਂ ਨੂੰ ਕਰਨੀ ਆ। ਪਤਾ ਕਿਹੜੀ ਅਪੀਲ ਕਰਦੇ? ਸਾਨੂੰ ਕੰਮ ਦੇਵੋ।
ਕੰਮ ਦਵੋ। ਹਾਂ, ਆਪਾਂ ਹੱਥ ਬੰਨ੍ਹ ਕੇ ਕਹਿੰਦੇ ਹਾਂ, ਦਿਹਾੜੀ ਦਿਓ।
ਹਾਂ, ਸਾਨੂੰ ਕੰਮ ਦੇਵੋ ਮੇਰਾ ਭਰਾ। ਇੰਨੇ ਦੁਖੀ ਨੇ ਸਾਰੇ ਜਣੇ, ਕੰਮ ਨਹੀਂ ਮਿਲ ਰਿਹਾ, ਕਿਉਂਕਿ ਕੰਮ ਦੇ ਨਾਲ ਸਾਰੇ ਖੁਸ਼ ਨੇ। ਟਾਈਮ ਅੱਠ ਘੰਟੇ ਹੋਈ ਲੰਘ ਜਾਂਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ। ਹਾਂ, ਓਕੇ, ਕੋਈ ਗੱਲ ਨਹੀਂ, ਧਿਆਨ ਰੱਖਿਓ। ਸਾਰੇ ਬੰਦੇ ਬਹੁਤ ਵਧੀਆ, ਸਾਰੇ ਪਿਆਰੇ ਯਾਰ ਦੋਸਤ ਨੇ, ਆਪਣੇ ਭਰਾ ਨੇ ਸਾਰੇ ਜਣੇ। ਉਹਨਾਂ ਨੂੰ ਕੰਮ ਮਿਲੇ, ਹੋਰ ਕੁਛ ਨਹੀਂ। ਠੀਕ ਹੈ ਨਾ ਵੀਰੇ? हाँ मेरे प्यारे दोस्तों, तो ये टॉपिक था, आप लोगों ने सुना है, दिल की आवाज़ सुनी है। एक आदमी बुढ़ा आया था, बोल रहा पंद्रह दिनों मैंने काम किया, पंद्रह दिन मैंने काम नहीं किया, फ्री घूम रहा हूँ, घर में आटा नहीं है, बच्चों को कैसे संभालूंगा मैं। इतनी नौबत आ गई है भाई। ਭਗਵੰਤ ਮਾਨ ਸਮਝ ਲਾ, ਇੰਨਾ ਸਿਸਟਮ ਹੋ ਰੱਖਿਆ ਤੇਰੇ ਪੰਜਾਬ ਦੇ ਵਿੱਚ। ਕਹਿੰਦੇ ਨੇ ਨਾ ਆਪਾਂ ਪੱਗਾਂ ਪੱਗਾਂ ਬੰਨ੍ਹ ਕੇ ਘੁੰਮਦੇ ਰਹਿੰਦੇ ਆ, ਬਹੁਤ ਸਿਸਟਮ ਇੱਥੇ ਹੀ ਖਰਾਬ ਹੋ ਰਿਹਾ, ਤੇਰੇ ਕਾਰਨ ਹੋ ਰਿਹਾ, ਕਿਉਂਕਿ ਮਜ਼ਦੂਰ ਸਾਰੇ ਫ੍ਰੀ ਨੇ, ਵਿਹਲੇ ਬੈਠੇ ਨੇ, ਕੰਮ ਨਹੀਂ ਮਿਲ ਰਿਹਾਗਾ। ਮਜ਼ਦੂਰ ਏਕਤਾ ਜ਼ਿੰਦਾਬਾਦ ਨਹੀਂ ਹੈਗੀ, ਸਮਝ ਗਿਆ ਨਾ? ਵੀਡੀਓ ਜਿੱਥੇ ਤੁਸੀਂ ਸ਼ੇਅਰ ਕਰ ਸਕਦੇ ਹੋ, ਸ਼ੇਅਰ ਕਰ ਦਿਆ ਕਰੋ। Thank you so much, ਧੰਨਵਾਦ।
ਇਹ ਵੋਟਾਂ ਲੈਣੀਆਂ ਇਹ ਵੋਟਾਂ ਲੈਣੀਆਂ ਤੇਰੇ, ਵੋਟਾਂ ਲੈਣੀਆਂ ਹੁਣ ਕਹਦੇ।
ਇਹ ਪੰਜ ਮਿੰਟ ਦੀ ਵੀਡੀਓ ਬਣ ਗਈ, ਨੈਕਸਟ ਵੀਡੀਓ ਲੈ ਕੇ ਆਉਂਗਾ। ਹੁਣ ਵੋਟਾਂ ਲੈਣੀਆਂ, ਬਾਪੂ ਜੀ ਵੀ ਆ ਗਏ ਦੁਬਾਰਾ ਫਿਰ। ਤੁਸੀਂ ਬਾਪੂ ਜੀ ਦੀ ਵੀਡੀਓ ਦੇਖੀ ਆ ਨਾ, ਆਹ ਬਾਪੂ ਜੀ ਫੇਮਸ ਕਰ ਦੇਣੇ ਆਪਾਂ।
ਹਾਂ ਜੀ,
ਕਿਉਂ? ਮੇਰੇ ਨਾਲ ਨਾ ਤਿੰਨ ਚਾਰ ਵੀਡੀਓ ਚੈੱਕ ਕਰ ਲਿਓ। ਪਹਿਲਾਂ ਵੀਡੀਓ ਠਾਠਾ ਕਰਦੀਆਂ ਆਈਆਂ ਸੀਗੀਆਂ, ਹੁਣ ਵੀ ਆਉਂਦੇ ਰਹਿਣਗੀਆਂ। ਤੇ ਬਾਪੂ ਜੀ ਪਹਿਲਾਂ ਬੋਲੇ ਸੀਗੇ, ਹੁਣ ਬਾਪੂ ਜੀ ਤੁਸੀਂ ਕਹਿੰਦੇ ਆ, ਹੁਣ ਤੁਸੀਂ ਦੱਸੋ ਕੀ ਕਹਿੰਦੇ ਹੋ?
ਆਹੀ ਕਹਿੰਦੇ ਗਰੀਬ ਆਦਮੀ ਭੁੱਖੇ ਮਰਦੇ, ਇਹਨਾਂ ਦਾ ਇਲਾਜ ਕਰੋ ਕੋਈ,
ਹਾਂਜੀ ਠੀਕ ਹੈ,
ਇਹਨਾਂ ਦਾ ਕੋਈ ਕੰਮਕਾਰ ਚਲਾਓ ਇਹਨਾਂ ਦਾ ਚੰਗਾ।
ਹਾਂਜੀ ਠੀਕ ਹੈ,
ਭਗਵੰਤ ਮਾਨ ਜੀ ਫੇਰ ਆਣਗੇ, ਵੋਟ ਫੇਰ ਪਊਗੀ, ਮਿੱਤ ਹੀਰ ਨੂੰ ਫੇਰ ਪਊਗੀ ਜੀ।
ਫੇਰ ਹੀ ਪੈਣੀ ਆ। ਹਾਂਜੀ ਹਾਂਜੀ
ਹਾਂਜੀ, ਇਹਨੂੰ ਕੰਮਕਾਰ ਚਲਾਓ ਜੀ ਮਹਾਰਾਜ, ਖੁਸ਼ ਹੋ ਕੇ ਗਰੀਬਾਂ ਨੂੰ ਰੋਟੀ ਪਾਣੀ ਖਾਵੇ ਜੀ ਆਪਦਾ, ਧੀ ਆਪਣਾ ਵਿਆਹ ਜੀ, ਕੁਛ ਕਰੇ ਜੀ।
ਹਾਂਜੀ, ਸਹੀ ਗੱਲ ਆ। ਹਾਏ ਹਾਏ ਹਾਏ, ਸਹੀ ਗੱਲ ਆ। ਲੈ ਸਾਰੇ ਗੱਲ ਪੈਸੇ ਤੇ ਕੰਮ ਤੇ ਟਿਕੀ ਹੋਈ ਆ ਹਨਾ ਬਾਪੂ ਜੀ?
ਉਹ ਹਾਂ।
ਸਾਰਾ ਕੰਮ ਹੋ ਜੇ, ਸਾਰਾ ਕੰਮ ਸਹੀ ਰਹਿਣਾਗਾ। ਠੀਕ ਆ, ਕੁਛ ਨਾ ਕੁਛ ਸੋਚੋ, ਪੈਨਸ਼ਨਾਂ ਲਾ ਦੋ ਇਹਨਾਂ ਦੀਆਂ, ਦੋ ਦੋ ਹਜ਼ਾਰ ਰੁਪਏ ਕਿਸੇ ਨੂੰ ਕਹੂੰ ਵੀ ਦੋ ਦੋ ਹਜ਼ਾਰ ਰੁਪਏ ਮਿੰਟੋ ਮਿੰਟ ਹੀ ਲਾ ਦਿੰਦੇ ਆ, ਗੂਗਲ ਪੇ ਚੱਲਦਾ ਅੱਜ ਦੇ ਟਾਈਮ। ਦੋ ਹਜ਼ਾਰ ਰੁਪਏ ਕਿਸੇ ਦੇ ਅਕਾਊਂਟ 'ਚ ਪਾ ਦੋਗੇ, ਜਿਹੜੇ ਮਜ਼ਦੂਰ ਬੈਠੇ ਹੋਏ ਨੇ ਉਹਨਾਂ ਵਾਸਤੇ ਬਹੁਤ ਸੁਵਿਧਾ ਹੋ ਜਾਣੀ ਆ। ਤਾਂ ਕਰਕੇ ਮਾੜਾ ਮੋਟਾ ਸੋਚੋ ਮਜ਼ਦੂਰਾਂ ਵਾਸਤੇ।
ਨਾ ਨਾ ਨਾ।
ठीक है, तो thank you so much, धन्यवाद। मिलता हूँ नेक्स्ट वीडियो के बाद। आज का टॉपिक इतना ही है, तो बहुत सारी बात हो जाएगी, ऐसे तो मैं लगा रहूँगा पूरा दिन भर। ठीक है, thank you so much, मिलता हूँ नेक्स्ट वीडियो के बाद। ऐसी लेके आऊँगा, अच्छी वीडियो लेके आऊँगा, बहुत बढ़िया वीडियो। तो ऐसे ही शेयर कर देना। मजदूर एकता जिंदाबाद है, जरूर रहेगा। तो मैं बीच में बोल देता हूँ गुस्से में, मजदूर एकता को तो आप लोगों को बढ़ावा दो, क्योंकि मजदूर हैं तो घर बनता है, तो ही हम छत के नीचे सोते हैं। Bye bye, thank you so much. Camera बंद है।